ਜਿਹੜੀ ਆਪਣੀ ਪੈਨਸ਼ਨ, ਇੱਕ ਜਿਹੜੇ ਜਿਨ੍ਹਾਂ ਦਾ ਅੰਗ ਮਾਰਿਆ ਹੁੰਦਾ ਸੀ, ਉਹਨਾਂ ਦੀ ਇਹਨਾਂ ਲੜਾਈ ਲੜੀ, ਤਾਂ ਉਹਨਾਂ ਦੀ ਜਿਹੜੀ 15-1500, 2-2000 ਰੁਪਈਆ ਉਹਨਾਂ ਨੂੰ ਪੈਨਸ਼ਨ ਦਵਾਈ, ਤਾਂ ਸਰਕਾਰ ਕੋਲੋਂ ਲੜ ਕੇ ਲਈ। ਹੁਣ ਜਿਹੜੀ ਇਹ ਸਾਡੀ ਬੁਢਾਪਾ ਪੈਨਸ਼ਨ ਹੈ, ਉਹਨਾਂ ਦਾ ਜਿਹੜੇ ਕੋਸ਼ਿਸ਼ ਕਰ ਰਹੇ ਨੇ, ਪਰ ਕਰਨਾ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ। 5000 ਰੁਪਈਆ ਜਿਹੜਾ ਹੈ ਪੈਨਸ਼ਨ ਦੀ ਸਰਕਾਰ ਕੋਲੋਂ ਮੰਗ ਕਰ ਰਹੇ ਨੇ, ਔਰ ਮੰਗ ਕੀਤੀ ਤਾਂ ਲੈ ਕੇ ਵੀ ਛੱਡਾਂਗੇ। ਦੂਜੇ ਨੰਬਰ ਤੇ ਜਿਹੜੀ ਮਨਰੇਗਾ ਦੀ ਦਿਹਾੜੀ ਹੈ ਜਾਂ ਕਿਸੇ ਮਜ਼ਦੂਰ ਦਾ ਕੰਮ, ਜਿਵੇਂ ਆਪਾਂ ਮਜ਼ਦੂਰੀ ਕਰਦੇ ਹਾਂ, ਗੱਲਾਂ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਸਰਦਾਰ ਬਲਵਿੰਦਰ ਸਿੰਘ ਜੀ ਨੂੰ ਕਿ ਉਹ ਆਪਣੇ ਵਿਚਾਰ ਸਾਂਝੇ ਕਰਨਗੇ।
ਬਹੁਤ ਹੀ ਸਤਿਕਾਰਯੋਗ ਕਿਰਤੀ ਲੋਕੋ, ਮੈਂ ਪਿਛਲੇ ਤਕਰੀਬਨ 8-9 ਸਾਲਾਂ ਤੋਂ ਲਗਾਤਾਰ ਇੱਕ ਲੜਾਈ ਜਿਹੜੀ ਹੈਗੀ ਹੈ, ਉਹ ਲੜ ਰਿਹਾ ਹਾਂ। ਅੰਗਹੀਣ, ਬੁਢਾਪਾ ਤੇ ਵਿਧਵਾ ਪੈਨਸ਼ਨਾਂ 250 ਰੁਪਈਆ ਹੁੰਦੀਆਂ ਸੀ ਜਦੋਂ ਮੈਂ ਇਹ ਲੜਾਈ ਸ਼ੁਰੂ ਕੀਤੀ ਹੈ। ਉਹਦੇ 'ਚ ਕੁਝ ਗੱਲਾਂ ਸਮਝਣ ਵਾਲੀਆਂ ਹੈ, ਜਿਹੜੀਆਂ ਸਮਝੇ ਬਗੈਰ ਅਸੀਂ ਜੰਗ ਨਹੀਂ ਜਿੱਤ ਸਕਦੇ। ਇਹ ਜਿਹੜੀ ਪੈਨਸ਼ਨ ਸੀਗੀ, ਇਹ 2006 ਦੇ ਵਿੱਚ 200 ਰੁਪਈਆ ਹੁੰਦੀ ਸੀ ਤੇ ਅਗਲੇ ਸਾਲ ਵੋਟਾਂ ਹੋਣੀਆਂ ਸੀ, ਤਾਂ ਕੈਪਟਨ ਅਮਰਿੰਦਰ ਸਿੰਘ ਨੇ 50 ਰੁਪਈਏ ਪੈਨਸ਼ਨ ਵਧਾ ਦਿੱਤੀ। ਉਦੋਂ ਪੰਜਾਬ 'ਚ 50-20 ਲੱਖ ਲੋਕ ਪੈਨਸ਼ਨ ਲੈਂਦੇ ਸੀ ਤੇ ਪੈਨਸ਼ਨ ਕਰਤੀ ਉਹਨੇ 250। ਵੋਟਾਂ ਪਈਆਂ 2007, ਸਾਰੀਆਂ ਪਾਰਟੀਆਂ ਨੇ ਲੋਕਾਂ ਨੂੰ ਦੱਸਿਆ ਵੀ ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਪਰ ਕਿਸੇ ਨੇ ਵੀ ਪੈਨਸ਼ਨ ਦੀ ਜਿਹੜੀ ਗੱਲ ਸੀਗੀ, ਉਹ ਨਹੀਂ ਕੀਤੀ ਕਿ 10 ਸਾਲਾਂ ਤੋਂ, 2006 ਤੋਂ ਮਤਲਬ ਜਿਹੜੀ ਪੈਨਸ਼ਨ ਹੈਗੀ ਆ, ਉਹ ਕਿੰਨੇ ਸਾਲ 200 ਰੁਪਏ ਹੀ ਰਹੀ ਤੇ ਸਿਰਫ 50 ਰੁਪਏ ਵਧਾਇਆ। ਬਾਦਲ ਮੀਆਂ ਨੇ ਉਸ ਵੇਲੇ ਚੋਣ ਜਿੱਤੀ, ਸਰਕਾਰ ਬਣਾ ਲਈ। ਬਹੁਤ ਸਾਰੇ ਲੋਕਾਂ ਨੂੰ ਹੋ ਸਕਦਾ ਕਿਸੇ ਨੂੰ 500, 1000 ਰੁਪਈਆ ਵੀ ਦਿੱਤਾ ਹੋਵੇ, ਸ਼ਰਾਬ ਦੀ ਪੇਟੀ ਉਸ ਘਰਾਂ 'ਚ ਗਈ ਹੋਵੇ। ਪਰੰਤੂ ਇੱਕ ਗੱਲ ਧਿਆਨ ਨਾਲ ਸੋਚਿਓ ਕਿ 2006 ਦੇ ਵਿੱਚ ਜਿਹੜੀ ਪੈਨਸ਼ਨ 50 ਰੁਪਏ ਵਧਾਈ ਸੀ, ਉਹ 10 ਸਾਲ 2016 ਤੱਕ, 2016 ਤੱਕ 250 ਰੁਪਏ ਹੀ ਮਿਲਦੀ ਰਹੀ 10 ਸਾਲ। ਹਰਿਆਣੇ 'ਚ ਪੈਨਸ਼ਨ ਸੀ 1600। ਹੁਣ 10 ਸਾਲ 1250 ਰੁਪਈਆ ਸਾਨੂੰ ਘੱਟ ਮਿਲਿਆ 10 ਸਾਲ। ਹਰ ਮਹੀਨੇ ਮਤਲਬ 1250 ਨੂੰ ਜੇ ਆਪਾਂ 10 ਦੇ ਨਾਲ ਕਰੀਏ ਤਾਂ 1.25 ਲੱਖ ਰੁਪਈਆ ਉਹਦਾ ਵਿਆਜ ਪਾਓ, ਅਸੀਂ ਕਿੰਨਾ ਘਾਟਾ ਜਿਹੜਾ ਸੀਗਾ ਖਾਧਾ।
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਮੁੱਦੇ ਦੇ ਉੱਤੇ ਕਿਸੇ ਨੇ ਵੀ ਕੋਈ ਇਕੱਠ ਨਹੀਂ ਕੀਤਾ। ਮੈਂ ਸਰਕਾਰੀ ਨੌਕਰੀ ਕਰਦਾ ਸੀ, ਮੈਂ ਆਪਣੀ ਨੌਕਰੀ ਛੱਡ ਦਿੱਤੀ ਹੋਈ ਆ, ਮੇਰੇ ਅਜੇ 10 ਸਾਲ ਰਹਿੰਦੇ ਸੀ। ਪੰਜਾਬ ਦਾ ਮੈਂ 2000 ਪਿੰਡ ਕੱਢਿਆ। ਮੈਂ ਬਾਹਰ ਲੋਕ ਇਕੱਠੇ ਕੀਤੇ, ਕੁਝ ਸਿਆਣੇ ਬਜ਼ੁਰਗ ਇਕੱਠੇ ਕੀਤੇ। 2016 ਦੇ ਵਿੱਚ 10-10 ਹਜ਼ਾਰ ਬੰਦਿਆਂ ਦੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਇਕੱਠ। ਤਾਂ ਸਰਕਾਰ ਦੇ ਕੰਨਾਂ ਤੇ ਜੂੰ ਸਰਕੀ ਤੇ 250 ਰੁਪਈਆ ਪੈਨਸ਼ਨ ਸੀ ਜਿਹੜੀ, ਉਹ ਜੁਲਾਈ 2016 ਦੇ ਵਿੱਚ ਉਹਨਾਂ ਨੇ 500 ਕਰਤੀ। ਤਿੰਨਾਂ ਮਹੀਨਿਆਂ 500 ਕਰਤੀ। ਤੇ ਤਿੰਨ ਪਾਰਟੀਆਂ ਸੀ ਇਲੈਕਸ਼ਨ ਲੜਨ ਵਾਲੀਆਂ, ਇੱਕ ਅਕਾਲੀ ਦਲ ਭਾਜਪਾ ਸੀ, ਇੱਕ ਕਾਂਗਰਸ ਸੀ ਤੇ ਇੱਕ ਆਮ ਆਦਮੀ ਪਾਰਟੀ ਸੀ। ਉਹਨਾਂ ਤਿੰਨਾਂ ਦੇ ਮੂਹਰੇ ਇੱਕ ਸਵਾਲ ਖੜਾ ਕੀਤਾ ਲੋਕਾਂ ਨੂੰ ਨਾਲ ਲੈ ਕੇ ਕਿ ਭਾਈ, ਸਰਕਾਰ ਤੇ ਤੁਹਾਡੀ ਤਿੰਨਾਂ ਚੋਂ ਇੱਕ ਦੀ ਬਣੇਗੀ, ਪਰ ਤੁਸੀਂ ਸਾਨੂੰ ਪੈਨਸ਼ਨ ਕਿੰਨੀ ਦਿਓਗੇ? ਤਾਂ ਤਿੰਨਾਂ ਤੋਂ ਲਿਖ ਕੇ ਲਿਆ ਕਿ ਅਸੀਂ ਪੈਨਸ਼ਨ ਜਿਹੜੀ ਹੈਗੀ ਆ ਉਹ 1500 ਰੁਪਈਆ ਕਰਾਂਗੇ। ਹਾਲਾਂਕਿ ਸਾਡੀ ਮੰਗ ਉਸ ਵੇਲੇ 2500 ਰੁਪਈਏ ਦੀ ਸੀ। ਸਰਕਾਰ ਬਣ ਗਈ 2007 ਦੇ ਵਿੱਚ ਤੇ ਅਸੀਂ ਤੁਰੰਤ ਸਰਕਾਰ ਦੇ ਨਾਲ ਰਾਬਤਾ ਕੀਤਾ, ਦੁਬਾਰਾ ਫੇਰ ਬਹੁਤ ਵੱਡਾ ਇਕੱਠ ਕੀਤਾ। ਤਾਂ ਉਸ ਵੇਲੇ ਦੇ ਮੁੱਖ ਮੰਤਰੀ ਨੂੰ ਮਿਲ ਕੇ 750 ਰੁਪਏ ਪੈਨਸ਼ਨ 2007 ਚ ਕਰਾਈ। ਹੁਣ ਗੱਲ ਨੂੰ ਸਮਝਿਓ ਵੀ ਜਿਹੜੀ ਪੈਨਸ਼ਨ 10 ਸਾਲ 250 ਹੀ ਚੱਲੀ ਗਈ, ਉਹ 9 ਮਹੀਨਿਆਂ ਦੇ ਵਿੱਚ ਵਿੱਚ 750 ਰੁਪਏ, ਯਾਨੀ ਤਿੰਨ ਗੁਣਾ ਵਧ ਗਈ। ਕਾਹਦੇ ਨਾਲ ਵਧੀ? ਜਾਗਣ। ਕਾਹਦੇ ਨਾਲ ਵਧੀ? ਜੁੜਨ ਨਾਲ। ਪਹਿਲਾਂ ਜਾਗੇ, ਫਿਰ ਜੁੜੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਜੋ ਜਾਗੇ ਸੇ ਉਧਰੇ, ਸੁੱਤੇ ਗਏ ਮਹਾਏ। ਕਹਿੰਦੇ ਜੇ ਜਾਗੋਗੇ ਤਾਂ ਤਰ ਜਾਓਗੇ ਤੇ ਜੇ ਸੁੱਤੇ ਰਹੋਗੇ ਤੇ ਰੁੜ ਜਾਓਗੇ। ਅੱਜ ਸਾਰਾ ਪੰਜਾਬ ਰੁੜ ਰਿਹਾ। ਮਾਫ ਕਰਨਾ, ਅਸੀਂ ਮੰਦਰ ਬਹੁਤ ਬਣਾ ਲਏ, ਗੁਰਦੁਆਰੇ ਬਹੁਤ ਬਣਾ ਲਏ, ਮਸਜਿਦਾਂ ਬਹੁਤ ਬਣਾ ਲਈਆਂ, ਗਿਰਜਾ ਘਰ ਬਹੁਤ ਬਣਾ ਲਏ, ਕੋਈ ਕਮੀ ਨਹੀਂ ਹੈ। ਪਰ ਇੱਕ ਗੱਲ ਚੇਤੇ ਰੱਖਿਓ, ਉੱਥੇ ਜਾ ਕੇ ਅਸੀਂ ਆਪਦੇ ਮਨ ਨੂੰ ਸਾਫ਼ ਕਰਨਾ ਹੈ। ਉੱਥੇ ਜ਼ਮੀਰ ਬਣਨੀ ਹੈ, ਜ਼ਮੀਰ। ਜਿਹੜੀ ਤਕਦੀਰ ਬਣਨੀ ਹੈ ਨਾ, ਉਹ ਬਣਨੀ ਹੈ ਵਿਧਾਨ ਸਭਾ ਦੇ ਵਿੱਚ ਤੇ ਦੇਸ਼ ਦੀ ਸੰਸਦ ਦੇ ਵਿੱਚ। ਤੇ ਬਣਾਉਣੀ ਕਿਹਨਾਂ ਨੇ ਹੈ? ਜਿਨ੍ਹਾਂ ਨੂੰ ਆਪਾਂ ਆਪਦੀ ਵੋਟ ਪਾ ਕੇ ਉੱਥੇ ਭੇਜਦੇ ਹਾਂ। ਉਹਨਾਂ ਨੇ ਤੈਅ ਕਰਨਾ ਹੈ ਕਿ ਤੁਹਾਡੀ ਦਿਹਾੜੀ ਕਿੰਨੀ ਹੋਊ ਮਨਰੇਗਾ ਦੀ, ਉਹਨਾਂ ਨੇ ਤੈਅ ਕਰਨਾ ਹੈ ਕਿ ਤੁਹਾਡੀ ਪੈਨਸ਼ਨ ਕਿੰਨੀ ਹੋਊ ਬੁਢਾਪਾ, ਵਿਧਵਾ, ਅੰਗਹੀਣ, ਉਹਨਾਂ ਨੇ ਤੈਅ ਕਰਨਾ ਹੈ ਵੀ ਤੁਹਾਨੂੰ ਥਾਣਿਆਂ 'ਚ, ਕਚਹਿਰੀਆਂ 'ਚ ਨਿਆਂ ਮਿਲੂਗਾ ਕਿ ਨਹੀਂ ਮਿਲੂਗਾ। ਉਹਨਾਂ ਨੇ ਹੀ ਕਰਨਾ ਨਾ। ਹੁਣ ਤੁਸੀਂ ਮੈਨੂੰ ਦੱਸੋ ਵੀ ਜਦੋਂ ਆਪਾਂ ਪੈਨਸ਼ਨ ਲੈਣੀ ਹੁੰਦੀ ਹੈ, ਆਪਾਂ ਗੁਰਦੁਆਰੇ ਤਾਂ ਨਹੀਂ ਜਾਂਦੇ ਵੀ ਭਾਈ ਸਾਨੂੰ ਪੈਨਸ਼ਨ ਦੇ ਦੇ, ਕਿਸੇ ਸਰਕਾਰ ਦੇ ਅਦਾਰੇ 'ਚ ਹੀ ਜਾਂਦੇ ਹਾਂ। ਮਨਰੇਗਾ ਮੰਗਣੀ, ਆਪਾਂ BDO ਦਫ਼ਤਰ ਜਾਂਦੇ ਹਾਂ। ਜੇ ਕੋਈ ਆਪਣੀ ਪੱਗ ਲਾਹ ਦੇ, ਆਪਣੇ ਚਪੇੜਾਂ ਮਾਰ ਦੇ, ਆਪਣੇ ਘਰ 'ਚ ਕੋਈ ਚੋਰੀ ਕਰ ਲੇ, ਆਪਣੇ ਸੱਟ ਮਾਰ ਦੇ, ਆਪਾਂ ਥਾਣੇ ਜਾਂਦੇ ਹਾਂ। ਹੁਣ ਥਾਣਾ, BDO ਦਫ਼ਤਰ ਤੇ ਬਾਕੀ ਦੇ ਸਾਰੇ ਦਫ਼ਤਰ ਉਹਨਾਂ ਨੇ ਚਲਾਉਣੇ ਆ ਜਿਨ੍ਹਾਂ ਨੂੰ ਆਪਾਂ ਵੋਟ ਦੇ ਕੇ ਚੁਣਿਆ।
ਹੁਣ ਇੱਕ ਗੱਲ ਇਹ ਸੋਚੋ ਵੀ ਜਿਹੜਾ ਬੰਦਾ ਪੈਸੇ ਖਰਚ ਕੇ, ਸ਼ਰਾਬਾਂ ਪਿਆ ਕੇ, ਫੀਮਾਂ ਵੰਡ ਕੇ ਜਿੱਤੂਗਾ, ਉਹ ਫਿਰ ਆਪਦੇ ਘਰ ਦਾ ਸੋਚੂਗਾ ਕਿ ਤੁਹਾਡਾ ਸੋਚੂ? ਇਹ ਗੱਲ ਥੋੜ੍ਹੀ ਜਿਹੀ ਸਮਝਣ ਵਾਲੀ, ਠੀਕ ਹੈ? ਤੇ ਘਾਟਾ ਕਿੰਨਾ, ਸਕੀਮਾਂ ਕਿਹੜੀਆਂ ਸਾਨੂੰ ਬੇਵਕੂਫ ਬਣਾਉਣ ਵਾਲੀਆਂ। ਹੁਣ ਦੇਖੋ, ਆਪਾਂ ਨੂੰ ਕਣਕ ਦਿੰਦੇ ਆ ਮੁਫਤ, ਲਾ ਲਓ ਜਾਂ 2 ਰੁਪਏ ਕਿਲੋ ਲਾ ਲਓ, 5 ਕਿਲੋ ਕਣਕ ਇੱਕ ਜੀ ਦੀ ਮਿਲਦੀ। ਆਪਾਂ 6 ਜਣਿਆਂ ਦਾ ਪਰਿਵਾਰ ਲਾ ਲਓ ਵੀ 6 ਜਣੇ ਆ, ਇੱਕ ਬੇਬੇ ਬਾਪੂ ਹੈ, ਇੱਕ ਪਤੀ ਪਤਨੀ ਹੈ, ਦੋ ਉਹਨਾਂ ਦੇ ਬੱਚੇ, ਠੀਕ ਹੈ ਜੀ। 6 ਜਣਿਆਂ ਦੇ ਪਰਿਵਾਰ ਨੂੰ ਕਣਕ ਮਿਲੀ 30 ਕਿਲੋ, ਤੇ 30 ਕਿਲੋ ਕਣਕ ਮਿਲ ਗਈ ਆਪਾਂ ਨੂੰ 750। ਹੁਣ ਜਿੰਨੀ ਮਹਿੰਗਾਈ ਹੈ, ਕਾਨੂੰਨ ਮੁਤਾਬਕ ਦਿਹਾੜੀ ਚਾਹੀਦੀ ਹੈ 700, ਦਿਹਾੜੀ ਦਿੰਦੇ ਆ 340 ਰੁਪਏ, ਠੀਕ ਹੈ ਜੀ। ਹੁਣ ਕੱਲੀ ਮਹੀਨੇ ਦੀ ਦਿਹਾੜੀ ਚੋਂ ਆਪਾਂ 6 ਜਣਿਆਂ ਦਾ ਨਾ ਲਾਓ, 2 ਜਣਿਆਂ ਦਾ ਹੀ ਲਾ ਲਓ। 2 ਜਣਿਆਂ ਦੀ ਦਿਹਾੜੀ 21,000 ਰੁਪਇਆ ਖਾ ਗਏ ਤੇ ਕਣਕ ਦਿੱਤੀ ਆਪਾਂ ਨੂੰ 750, ਠੀਕ ਹੈ। ਦੂਜੇ ਬੰਨੇ ਆ ਜਾਓ ਪੈਨਸ਼ਨ। ਡੀਸੀ ਜਿੱਦਣ ਰਿਟਾਇਰ ਹੁੰਦਾ ਹੈ, 3 ਲੱਖ ਰੁਪਈਆ ਤਨਖਾਹ ਹੈ ਤੇ 1.5 ਲੱਖ ਰੁਪਈਆ ਮਹੀਨਾ ਪੈਨਸ਼ਨ ਡੀਸੀ ਦੀ। ਮਾਸਟਰ ਦੀ ਤਨਖਾਹ ਲੱਖ ਰੁਪਈਆ ਹੈ ਤੇ ਪੈਨਸ਼ਨ 50,000। ਕਹਿਣ ਦਾ ਭਾਵ ਵੀ ਜਿੰਨੀ ਮਹੀਨੇ ਦੀ ਉਹ ਕਮਾਈ ਕਰਦਾ ਸੀ, ਉਹਦਾ ਅੱਧ ਜਿਹੜਾ ਹੈਗਾ ਉਹਨੂੰ ਪੈਨਸ਼ਨ ਮਿਲਦੀ। ਹੁਣ ਆਪਣੀ ਦਿਹਾੜੀ 350 ਵੀ ਲਾ ਲਓ ਤੇ ਤਾਂ ਵੀ ਮਹੀਨੇ ਦੀ 10,500 ਬਣਦੀ ਹੈ ਤੇ ਪੈਨਸ਼ਨ ਬਣਦੀ ਹੈ 5300 ਰੁਪਈਆ, ਤੇ ਸਾਨੂੰ ਪੈਨਸ਼ਨ 1500। ਹੁਣ ਬੇਬੇ ਬਾਪੂ ਦੀ ਪੈਨਸ਼ਨ ਲਾ ਲਓ ਤੁਸੀਂ, 21,000 ਉਹ ਖਾ ਗਏ, 35-3500 ਦੋਹਾਂ ਦਾ ਘੱਟ ਦਿੱਤਾ, ਠੀਕ ਹੈ ਜੀ। ਮਤਲਬ 7000 ਪੈਨਸ਼ਨ, ਮਤਲਬ 7000 ਉਹ ਪੈ ਹੋ ਗਿਆ, 21,000 ਹੋ ਗਿਆ, 28,000 ਦਾ ਘਾਟਾ ਖਾਧਾ, ਕਣਕ ਮਿਲੀ 750 ਰੁਪਏ। ਸੋ ਬਿਜਲੀ ਜਿਹੜੀ ਹੈਗੀ ਆ ਆਪਾਂ ਨੂੰ ਫ੍ਰੀ ਦਿੰਦੇ ਆ। ਬਿਜਲੀ ਵੀ 2 ਰੁਪਏ ਯੂਨਿਟ ਤੋਂ ਵੱਧ ਸਰਕਾਰ ਨੂੰ ਨਹੀਂ ਪੈਂਦੀ। 300 ਯੂਨਿਟ 600 ਦੀ ਬਿਜਲੀ, 1000 ਰੁਪਈਆ ਦੇ ਕੇ ਜੇ ਘਰ 'ਚ ਇੱਕ ਜੀ ਸ਼ਰਾਬ ਪੀਂਦਾ ਨਾ, ਤਾਂ 300 ਰੁਪਈਏ ਸ਼ਰਾਬ ਦੀ ਬੋਤਲ ਹੈ। ਬੋਤਲ ਹੈਗੀ ਆ ਉਹ 30 ਰੁਪਈਆਂ ਦੀ, 270 ਰੁਪਈਏ ਉਹਦੇ ਤੇ ਟੈਕਸ ਹੈ ਤੇ ਜਾਂ ਠੇਕੇਦਾਰਾਂ ਦੀ ਕਮਾਈ ਹੈ, ਹੈਨਾ। ਹੁਣ ਜੇ ਇੱਕ ਬੰਦਾ 10 ਦਿਨ ਵੀ ਸ਼ਰਾਬ ਪੀ ਲੇ ਤੇ 2700 ਰੁਪਈਆ ਲੈ ਗਏ ਆਪਣੇ ਤੋਂ 1100 ਰੁਪਈਆ ਦੇ ਕੇ ਕੱਲੀ ਸ਼ਰਾਬ ਦੀ ਬੋਤਲ ਤੇ। ਜਿਹੜੀ ਬਾਕੀ ਲੁੱਟ ਕੀਤੀ, ਹਸਪਤਾਲਾਂ 'ਚ ਤੁਹਾਨੂੰ ਦਵਾਈ ਚਾਹੀਦੀ ਸੀ, ਕਿਤੇ ਦਵਾਈ, ਤੁਹਾਨੂੰ ਬੱਚਿਆਂ ਨੂੰ ਪੜ੍ਹਾਈ ਚਾਹੀਦੀ ਸੀ, ਕਿਤੇ ਪੜ੍ਹਾਈ ਨਹੀਂ। ਮੈਂ ਇਹ ਗੱਲਾਂ ਇਸ ਕਰਕੇ ਕਰ ਰਿਹਾ ਕਿ ਮੇਰਾ ਘਰ ਜਿਹੜਾ ਹੈਗਾ ਉਹ ਬੱਝਿਆ ਹੋਇਆ, ਮੇਰੇ ਕੋਲ 10-12 ਕਿੱਲੇ ਪੈਲੀ ਵੀ ਹੈ, ਮੈਨੂੰ ਪੈਨਸ਼ਨ ਵੀ ਮਿਲਦੀ ਹੈ। ਮੈਂ ਨੌਕਰੀ 10 ਸਾਲ ਰਹਿੰਦਿਆਂ ਛੱਡੀ ਹੈ, ਪਰ 21 ਸਾਲ ਕੱਟ ਕੇ ਮੇਰੀ ਜਿੰਨੀ ਤਨਖਾਹ ਸੀ ਉਹਦਾ ਅੱਧ ਮੈਨੂੰ ਪੈਨਸ਼ਨ ਮਿਲ ਗਿਆ, ਮੈਨੂੰ ਪੈਨਸ਼ਨ ਵੀ ਮਿਲ ਰਹੀ ਹੈ, ਠੀਕ ਹੈ। ਪਰ ਮੇਰੇ ਜੰਮੇ ਬੱਚੇ ਓਨਾ ਚਿਰ ਖੁਸ਼ ਨਹੀਂ ਰਹਿ ਸਕਦੇ, ਓਨਾ ਚਿਰ ਸੁਰੱਖਿਅਤ ਨਹੀਂ ਰਹਿ ਸਕਦੇ, ਜਿੰਨਾ ਚਿਰ ਸਾਡਾ ਸਾਰਾ ਸਮਾਜ ਸਿਆਣਾ ਨਹੀਂ ਹੁੰਦਾ ਤੇ ਸਾਰੇ ਸੌਖੇ। ਉਹਦਾ ਕਾਰਨ ਹੈ, ਮੰਨ ਲਓ ਤੁਹਾਡੇ ਘਰ ਦਾ ਇੱਕ ਬੱਚਾ ਜਿਹੜਾ ਹੈਗਾ, ਉਹ ਨਸ਼ਾ ਕਰਨ ਲੱਗ ਪਿਆ। ਥੋੜ੍ਹਾ ਬਹੁਤਾ ਚਿਰ ਤਾਂ ਤੁਸੀਂ ਉਹਨੂੰ ਪੈਸੇ ਦਿਓਗੇ, ਮਾਂ ਪਿਓ ਪੈਸੇ ਦੇਊ, ਚਾਚਾ ਮਾਮਾ ਫੁੱਫੜ ਦੇ ਦਊ ਵੀ ਯਾਰ ਇਹ ਔਖਾ ਹੈ, ਪਰ ਮੁੜ ਕੇ ਤਾਂ ਤੁਸੀਂ ਮਨ੍ਹਾ ਕਰ ਦੇਣਾ। ਫਿਰ ਉਹ ਕੀ ਕਰੂਗਾ? ਫਿਰ ਸੜਕ ਤੇ ਮੇਰੇ ਵਰਗਾ ਜਿਹੜਾ ਚੱਲ ਰਿਹਾ ਹੈ, ਉਹਦੀ ਜੇਬ 'ਚ 10,000 ਰੁਪਈਆ, ਉਹ ਮੋਟਰਸਾਈਕਲ ਤੇ ਜਾਂਦਾ, ਉਹ ਕਾਪਾ ਚੱਕੂਗਾ, ਨਾਲ ਇੱਕ ਨੂੰ ਰਲਾਊਗਾ, ਉਹਦੇ ਪਿੱਛੇ ਕਾਪਾ ਮਾਰੂ, ਦੋ ਅੱਗੇ ਮਾਰੂ ਤੇ ਉਹਦੀ ਜੇਬ 'ਚ ਪਾਸ ਕਰੂਗਾ। ਇਕੱਲੇ ਪੰਜਾਬ 'ਚ।